ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕੁਝ ਵੋਕੈਬਲਰੀ ਦੇ ਸ਼ਬਦ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਕਮ ਟੂ ਨੋ, ਪਤਾ ਚੱਲਣਾ। ਗਲਿੰਪਸ, ਝਲਕ। ਬਿਟਰੋਇਲ, ਧੋਖਾ। ਇਫੋਰਟ, ਕੋਸ਼ਿਸ਼। ਅਨੋਨਿਮਸ, ਗੁਮਨਾਮ। ਸੁਪੋਜ਼, ਮੰਨ ਲੈਣਾ। ਗ੍ਰੇਟਫੁਲ, ਆਭਾਰੀ। ਫੋਰਗੇਟਫੁਲ, ਭੁੱਲਣਾ। ਬੈਕਬਾਈਟਰ, ਚੁਗਲਖੋਰ। ਮੈਸ, ਗੜਬੜ। ਪ੍ਰੈਸ਼ਰ, ਦਬਾਅ ਪਾਉਣਾ ਜਾਂ ਜ਼ੋਰ ਪਾਉਣਾ। ਅਪਰਚੂਨਿਟੀ, ਮੌਕਾ ਮਿਲਣਾ। ਇੰਟਾਇਰ, ਸਾਰਾ। ਕੰਸੀਡਰ, ਗੌਰ ਕਰਨਾ ਜਾਂ ਵਿਚਾਰ ਕਰਨਾ। ਏਕਤਾ, ਯੂਨਿਟੀ। ਬੂੰਦਾਬਾਂਦੀ ਹੋਣਾ, ਡਰਿਜ਼ਲ। ਨਜ਼ਰ, ਆਈਸਾਈਟ। ਪੱਟੀ, ਬੈਂਡੇਜ। ਲਪੇਟਣਾ, ਰੈਪ। ਧਮਕੀ ਦੇਣਾ, ਥ੍ਰੈਟਨ। ਸਨਕੀ, ਫਰੀਕ। ਪਟੀਸ਼ਨ, ਪਟੀਸ਼ਨ। ਨਮੂਨਾ, ਸਪੈਸੀਮੈਨ। ਆਦਰਸ਼, ਆਈਡਲ। ਸ਼ਿਕਾਇਤ, ਕੰਪਲੇਨ। ਨਾਜ਼ੁਕ, ਟੈਂਡਰ। ਰੋਕਣਾ, ਪ੍ਰੀਵੈਂਟ। ਸ਼ਿਕਾਰੀ, ਹੰਟਰ। ਵਿਕਸਤ, ਡਿਵੈਲਪ। ਇਕੱਠੇ, ਟੁਗੇਦਰ।